ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਸਾਰਿਆਂ ਨੂੰ। ਅੱਜ ਦੇਖਦੇ ਹਾਂ ਆਪਾਂ ਮਾਨਿਤ ਆਪਣੇ ਲਈ ਕਿਹੜੀ ਗੇਮ ਲੈ ਕੇ ਆਇਆ ਹੈ।
ਨਮਸਤੇ ਸਾਰਿਆਂ ਨੂੰ।
ਨਮਸਤੇ ਮਾਨਿਤ। ਚਲੋ, ਅੱਜ ਪਹਿਲੀ ਗੇਮ ਤੁਸੀਂ ਕਿਹੜੀ ਲੈ ਕੇ ਆਏ ਹੋ ਸਾਡੇ ਲਈ? ਸਾਨੂੰ ਦੱਸੋਗੇ ਜਰਾ ਉਹਦੇ ਬਾਰੇ?
ਹਾਂਜੀ।
ਓਕੇ, ਚਲੋ ਫਿਰ ਇਸ ਗੇਮ ਦੇ ਵਿੱਚ ਆਪਾਂ, ਮੈਂ ਦੱਸਦੀ ਹਾਂ ਤੁਹਾਨੂੰ ਇਹਦੇ ਰੂਲਸ। ਤਾਂ ਸਭ ਤੋਂ ਪਹਿਲਾਂ ਆਪਾਂ ਦੋ ਸ਼ੀਟਾਂ ਲੈ ਲਈਆਂ, ਉਹਦੇ ਉੱਤੇ ਨੰਬਰ ਲਿਖ ਲਏ 1 ਤੋਂ ਲੈ ਕੇ 9 ਤੱਕ। ਤੇ ਹੁਣ ਮਾਨਿਤ, ਜਦੋਂ ਮੈਂ ਕੋਈ ਨੰਬਰ ਬੋਲੂੰਗੀ, ਇਹਨਾਂ ਕੱਪਸ ਦੇ ਨਾਲ ਉਹਨਾਂ ਨੰਬਰਾਂ ਦੇ ਉੱਪਰ ਕੱਪ ਰੱਖੂਗਾ ਦੋਨਾਂ ਸ਼ੀਟਸ ਦੇ ਉੱਤੇ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ ਹੁਣ। ਸੋ ਪਹਿਲਾਂ ਮਾਨਿਤ, ਨੰਬਰ 8, 8, ਨੰਬਰ 7, 7, ਨੰਬਰ 2, 2, ਨੰਬਰ 3, 3, <laughs> ਨੰਬਰ 6, 6, ਨੰਬਰ 4, 4,
I know what four is.
Number 1, 1, number 5, 5, number 7, 7। ਇਸ ਤਰ੍ਹਾਂ ਇਹ ਗੇਮ ਚੱਲਦੀ ਰਹੇਗੀ। ਤੇ ਹੁਣ ਆਪਾਂ ਦੂਜੀ ਗੇਮ ਦੇ ਬਾਰੇ ਗੱਲ ਕਰਦੇ ਹਾਂ। ਇਹ ਦੂਸਰੀ ਗੇਮ ਜਿਹੜੀ ਮਾਨਿਤ ਹੁਣ ਆਪਣੇ ਨਾਲ ਖੇਡਣ ਲੱਗਿਆ, ਇਹਦੇ ਵਿੱਚ ਇਹ ਸ਼ਾਰਪਨਰ ਤੇ ਰੇਜ਼ਰ ਜਾਂ ਫਿਰ ਤੁਸੀਂ ਬੋਟਲ ਦੇ ਢੱਕਣ ਜਿਹੜੇ ਅੱਡ ਅੱਡ ਰੰਗ ਦੇ ਹੋਣ, ਉਹ ਯੂਜ਼ ਕਰ ਸਕਦੇ ਹੋ, ਉਹਨੂੰ ਵਰਤ ਸਕਦੇ ਹੋ। ਤੇ ਹੁਣ ਆ ਦੇਖੋ, ਇਹ ਰੇਜ਼ਰਸ ਰੱਖੀਆਂ ਨੇ ਇੱਕ ਪਾਸੇ, ਰਬੜਾਂ ਇੱਕ ਪਾਸੇ ਰੱਖ ਲਈਆਂ ਤੇ ਦੂਜੇ ਪਾਸੇ ਇਹ ਸ਼ਾਰਪਨਰ ਰੱਖਣ ਲੱਗਿਆ। ਤੇ ਇਹਨਾਂ ਨੂੰ ਹੁਣ ਉਹ ਇੱਕ ਇੱਕ ਸਕੁਅਰ ਦੇ ਵਿੱਚ ਹਿਲਾਊਗਾ ਤੇ ਤੁਸੀਂ ਦੇਖਣਾ ਕਿ ਜਿਹੜੇ ਸ਼ਾਰਪਨਰ ਇਸ ਪਾਸੇ ਤੇ ਨੇ, ਉਹਨਾਂ ਨੂੰ ਉਹ ਇਸ ਪਾਸੇ ਲੈ ਕੇ ਜਾਊਗਾ ਤੇ ਜਿਹੜੀਆਂ ਰੇਜ਼ਰਸ, ਰਬੜਾਂ ਇਸ ਪਾਸੇ ਨੇ, ਉਹਨਾਂ ਨੂੰ ਇਸ ਪਾਸੇ ਲੈ ਕੇ ਆਊਗਾ। ਤੇ ਉਸਨੇ ਇੱਕ ਟਾਈਮ ਤੇ ਇੱਕ ਡੱਬੇ ਦੇ ਵਿੱਚ ਹੀ ਜਾਣਾ ਤੇ ਉਹ ਜੰਪ ਨਹੀਂ ਕਰ ਸਕਦਾ, ਕਿਤੋਂ ਛਾਲ ਨਹੀਂ ਮਾਰ ਸਕਦਾ, ਇੱਥੋਂ ਤੋਂ ਇੱਥੇ ਤੱਕ ਇੱਦਾਂ ਜੰਪ ਨਹੀਂ ਕਰ ਸਕਦਾ। ਤੇ ਇਸ ਲਈ ਇਹਦੇ ਹੁਣ ਮਾਨਿਤ ਖੇਲਣ ਲੱਗਿਆ ਇਸ ਨੂੰ ਤੇ ਦੇਖਦੇ ਹਾਂ ਕਿੱਦਾਂ ਮਾਨਿਤ ਇਹਨੂੰ ਕਰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇੱਕ ਸ਼ਾਰਪਨਰ ਉਸ ਪਾਸੇ ਚਲਾ ਗਿਆ ਹੈ। ਹੌਲੀ ਹੌਲੀ ਉਹ ਸਾਰੇ ਸ਼ਾਰਪਨਰ ਸੱਜੇ ਹੱਥ ਲੈ ਕੇ ਜਾਊਗਾ ਤੇ ਸਾਰੀਆਂ ਰਬੜਾਂ ਨੂੰ ਖੱਬੇ ਹੱਥ ਲੈ ਕੇ ਆਊਗਾ।
ਸ਼ਾਬਾਸ਼ ਮਾਨਿਤ। ਤੇ ਹੁਣ ਮਾਨਿਤ ਨੇ ਸਾਰੀਆਂ ਰਬੜਾਂ ਖੱਬੇ ਪਾਸੇ ਲਿਆਂਦੀਆਂ ਤੇ ਸ਼ਾਰਪਨਰ ਨੂੰ ਸੱਜੇ ਪਾਸੇ ਲੈ ਗਿਆ। ਇਹ ਵੀ ਇੱਕ ਬਹੁਤ ਵਧੀਆ ਗੇਮ ਹੈ ਜਿਹੜੀ ਤੁਸੀਂ ਖੇਡ ਸਕਦੇ ਹੋ। ਹੁਣ ਆਪਾਂ ਤੀਜੀ ਗੇਮ ਖੇਲਣ ਲੱਗੇ ਹਾਂ, ਜਿਹੜੀ ਕਿ ਇਹਨਾਂ ਆਪਣੇ ਕੋਲ ਕੱਪ ਹੈਗੇ ਨੇ, ਚਾਰ ਕੱਪ ਨੇ। ਉਹਨਾਂ ਨੂੰ ਉਹ ਇਸ ਸਟਰਾ ਦੀ ਮਦਦ ਨਾਲ ਫੂਕ ਮਾਰ ਕੇ ਇਸ ਸਕੁਏਅਰ ਦੇ ਵਿੱਚ ਪਾਊਗਾ। ਹੁਣ ਆਪਾਂ ਦੇਖਦੇ ਹਾਂ ਉਹ ਮਾਨਿਤ ਕਿੱਦਾਂ ਕਰੂਗਾ ਇਸ ਨੂੰ। ਤੇ ਇਹ ਆਪਾਂ ਦੋ ਬੱਚਿਆਂ ਦਾ ਵਿੱਚ ਮੁਕਾਬਲਾ ਕਰਾ ਸਕਦੇ ਹਾਂ, ਜਿਸ ਤਰ੍ਹਾਂ ਕਿ ਦੋ ਬੱਚੇ ਹੋਣ ਤੇ ਉਹ ਇਸ ਦੇ ਵਿੱਚ ਕਿੰਨੀ ਛੇਤੀ ਇਸ ਸਕੁਏਅਰ ਦੇ ਵਿੱਚ ਪਾ ਸਕਦਾ, ਜਿਹੜਾ ਕਿ ਮੈਂ ਪੈਨਸਿਲ ਨਾਲ ਟੇਬਲ ਦੇ ਉੱਤੇ ਡਰਾ ਕੀਤਾ ਹੈ। ਸ਼ੇਪ ਤੁਸੀਂ ਕੋਈ ਵੀ ਡਰਾ ਕਰ ਸਕਦੇ ਹੋ, ਜਿੰਨੇ ਤੁਹਾਡੇ ਕੋਲ ਕੱਪ ਨੇ ਉਹਦੇ ਹਿਸਾਬ ਨਾਲ। ਹੁਣ ਆਪਾਂ ਲੈ ਰਹੇ ਹਾਂ ਚਾਰ ਕੱਪ, ਤਿੰਨ ਹੋ ਗਏ ਨੇ ਤੇ ਇੱਕ ਹੁਣ ਚੌਥਾ ਕੱਪ ਲਵਾਂਗੇ ਤੇ ਚਾਰ ਕੱਪ ਹੋ ਜਾਣਗੇ। ਫਿਰ ਆਪਾਂ ਮਾਨਿਤ ਸਟਰਾ ਦੇ ਨਾਲ ਇਹਨਾਂ ਨੂੰ ਬਲੋ ਕਰੂਗਾ, ਹਵਾ ਮਾਰੂਗਾ, ਫੂਕ ਮਾਰੂਗਾ ਤੇ ਇਹਨਾਂ ਨੂੰ ਉਹ ਇੱਕ ਕੱਪ ਬਾਹਰ ਰਹਿ ਗਿਆ। ਹੁਣ ਮਾਨਿਤ ਨੇ ਉਹਨੂੰ ਹਵਾ ਮਾਰ ਕੇ ਪਿੱਛੇ ਕਰ ਦਿੱਤਾ ਤੇ ਇਹ ਹੁਣ ਚਾਰ ਕੱਪ ਆਪਣੇ ਸਕੁਏਅਰ ਦੇ ਵਿੱਚ ਆ ਗਏ ਨੇ ਤੇ ਉਹ ਕੋਸ਼ਿਸ਼ ਕਰ ਰਿਹਾ ਕਿ ਉਸ ਨੂੰ ਅੰਦਰ ਪਾਉਣ ਦੀ, ਤੇ ਇਹ ਤਾਂ ਕਿ ਚਾਰੋਂ ਇਸ ਸਕੁਏਅਰ ਦੇ ਵਿੱਚ ਆ ਜਾਣ। ਤੇ ਇਹਦਾ ਟਾਈਮ ਨੋਟ ਕਰਨਾ ਤੁਸੀਂ ਟਾਈਮਰ ਦੇ ਨਾਲ, ਦੋਨਾਂ ਬੱਚਿਆਂ ਚੋਂ ਕਿਹੜਾ ਬੱਚਾ ਪਹਿਲਾਂ ਕਰ ਪਾਉਂਦਾ ਤੇ ਕਿਹੜਾ ਬਾਅਦ ਚੋਂ ਕਰ ਪਾਉਂਦਾ ਹੈ। ਉਹ ਜਿਹੜਾ ਪਹਿਲਾਂ ਕਰੂਗਾ ਉਹ ਵਿਜੇਤਾ ਹੋਊਗਾ। ਤੇ ਹੋ ਗਿਆ ਮਾਨਿਤ। Thank you ਮਾਨਿਤ, ਸ਼ੁਕਰੀਆ ਤੁਹਾਡਾ ਕਿ ਤੁਸੀਂ ਇਹ ਗੇਮ ਸਾਨੂੰ ਦਿਖਾਈ। ਹੁਣ ਅਸੀਂ ਇੱਕ ਹੋਰ ਗੇਮ ਖੇਲਣ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਕੱਪ ਆਪਾਂ ਲਵਾਂਗੇ ਤੇ ਉਹਨਾਂ ਦੇ ਵਿੱਚ ਇੱਕ ਬੈਲੂਨ, ਛੇ ਕੱਪ ਲਵਾਂਗੇ ਤੇ ਉਹਨਾਂ ਦੇ ਵਿੱਚ ਇੱਕ ਬੈਲੂਨ, ਯਾਨੀ ਕਿ ਗੁਬਾਰਾ, ਗੁਬਾਰਾ ਲੈ ਕੇ ਹਵਾ ਭਰ ਕੇ ਗੁਬਾਰੇ ਦੇ ਵਿੱਚ ਤੇ ਕੱਪਾਂ ਨੂੰ ਚੱਕਾਂਗੇ ਤੇ ਨੀਚੇ ਸੁੱਟਾਂਗੇ। ਆਹ ਦੇਖੋ, ਹੁਣ ਮਾਨਿਤ ਕਰ ਰਿਹਾ। ਇੱਕ, ਇਹਦਾ ਵੀ ਟਾਈਮਰ ਨੋਟ ਕਰ ਸਕਦੇ ਹੋ ਤੁਸੀਂ। ਦੋ, ਕਿਹੜਾ ਬੱਚਾ ਛੇਤੀ ਕਰਦਾ ਹੈ। ਚਾਰ, ਪੰਜ, ਛੇ। ਸ਼ਾਬਾਸ਼ ਮਾਨਿਤ, ਸ਼ੁਕਰੀਆ ਸਾਨੂੰ ਆਹ ਸਾਰੀਆਂ ਗੇਮਸ ਦਿਖਾਉਣ ਦਾ। ਅੱਜ ਦੇ ਲਈ ਇੰਨਾ ਹੀ ਬਸ। ਸ਼ੁਕਰੀਆ ਸਾਰਿਆਂ ਦਾ।